Sukhpal Singh Khaira ਦੀ ਅੱਜ ਪੇਸ਼ੀ ਹੋਏਗੀ। ਕੱਲ ਕਪੂਰਥਲਾ ਦੀ ਪੁਲਿਸ ਨਾਭਾ ਤੋਂ ਟ੍ਰਾਂਜ਼ਿਟ ਰਿਮਾਂਡ ਤੇ ਲੈ ਕੇ ਆਈ ਸੀ। ਦਰਅਸਲ Sukhpal Singh Khaira ਪਹਿਲਾਂ 2015 ਦੇ NDPS act ਦੇ ਮਾਮਲੇ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਸਨ, ਜਿੱਥੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਸੀ। ਪਰ ਇਸ ਜ਼ਮਾਨਤ ਤੋਂ ਬਾਅਦ ਵੀ ਉਹਨਾਂ ਦੀਆਂ ਮੁਸ਼ਕਿਲਾਂ ਹੱਲ ਹੁੰਦੀਆਂ ਹੋਈਆਂ ਨਹੀਂ ਦਿਖਾਈ ਦੇ ਰਹੀਆਂ, ਕਿਉਂਕਿ ਉਸ ਵਕਤ ਐਂਟਰੀ ਹੁੰਦੀ ਹੈ ਕਪੂਰਥਲਾ ਪੁਲਿਸ ਦੀ ਤੇ ਕਪੂਰਥਲਾ ਪੁਲਿਸ ਉਹਨਾਂ ਨੂੰ ਇੱਕ ਮਾਮਲਾ 195 ਏ ਅਤੇ ਹੋਰ ਧਾਰਾਵਾਂ ਦੇ ਤਹਿਤ ਜਿਸ ਨੂੰ ਦਰਜ ਕੀਤਾ ਗਿਆ ਸੀ, ਉਸ ਤਹਿਤ ਗ੍ਰਿਫਤਾਰੀ ਕਰਨ ਦੇ ਲਈ Sukhpal khaira ਦੀ ਪਹੁੰਚਦੀ ਹੈ, ਪਰ ਨਾਭਾ ਦੀ ਅਦਾਲਤ ਫਿਰ ਟ੍ਰਾਂਜ਼ਿਟ ਰਿਮਾਂਡ ਦਿੰਦੀ ਹੈ। ਕਪੂਰਥਲਾ ਪੁਲਿਸ ਟ੍ਰਾਂਜ਼ਿਟ ਰਿਮਾਂਡ ਹਾਸਿਲ ਕਰਨ ਤੋਂ ਮਗਰੋਂ Sukhpal Singh Khaira ਨੂੰ ਕਪੂਰਥਲਾ ਲੈ ਕੇ ਪਹੁੰਚੀ, ਜਿੱਥੇ ਅੱਜ ਉਹਨਾਂ ਦੀ ਪੇਸ਼ੀ ਜਿਹੜੀ ਹੈ ਉਹ ਮਾਨਯੋਗ ਅਦਾਲਤ ਦੇ ਵਿੱਚ ਕਰਵਾਈ ਜਾਏਗੀ। ਪਰ ਪੇਸ਼ੀ ਤੋਂ ਪਹਿਲਾਂ ਮੈਡੀਕਲ ਦੇ ਲਈ ਹਸਪਤਾਲ ਲੈ ਕੇ ਪਹੁੰਚੀ ਹੈ ਪੁਲਿਸ Sukhpal Singh Khaira ਨੂੰ। ਇਸ ਦੌਰਾਨ Sukhpal Singh Khaira ਨੇ ਕੁਝ ਵੀ ਬਿਆਨ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਉਹ ਜਦ ਵੀ ਬੋਲਣਗੇ ਖੁੱਲ੍ਹ ਕੇ ਬੋਲਣਗੇ। ਤਾਂ ਦੱਸ ਦਈਏ ਕਿ ਕਾਂਗਰਸੀ ਵਿਧਾਇਕ Sukhpal Singh Khaira ਨੂੰ ਕਪੂਰਥਲਾ ਦੀ ਅਦਾਲਤ ਦੇ ਵਿੱਚ ਅੱਜ ਪੇਸ਼ ਕੀਤਾ ਜਾਣਾ ਹੈ, ਪਰ ਪੇਸ਼ੀ ਤੋਂ ਪਹਿਲਾਂ ਹੀ ਜਿਹੜੀ ਪੁਲਿਸ ਹੈ ਉਹ ਮੈਡੀਕਲ ਕਰਵਾਉਣ ਦੇ ਲਈ ਪਹੁੰਚਦੀ ਹੈ। ਤਾਂ ਦੱਸ ਦਈਏ ਕਿ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਬੰਦ ਹੁੰਦੇ ਨੇ Sukhpal Singh Khaira, ਜਿਨ੍ਹਾਂ ਨੂੰ ਹਾਈ ਕੋਰਟ ਤੋਂ ਜ਼ਮਾਨਤ ਵੀ ਮਿਲ ਜਾਂਦੀ ਹੈ। ਪਰ ਉਸ ਵਕਤ ਐਂਟਰੀ ਹੁੰਦੀ ਹੈ ਕਪੂਰਥਲਾ ਦੇ DSP Harpreet Singh ਦੀ, ਜਿਨ੍ਹਾਂ ਦੇ ਵੱਲੋਂ ਸੁਭਾਨਪੁਰ ਥਾਣੇ ਦੇ ਅਧੀਨ ਜਿਹੜਾ ਇੱਕ ਮਾਮਲਾ ਦਰਜ ਹੁੰਦਾ ਹੈ, ਜਿਸ ਵਿੱਚ ਧਾਰਾ 195 ਏ ਤੇ 506 IPC ਦੇ ਤਹਿਤ ਇਹ ਮਾਮਲਾ ਦਰਜ ਸੀ। ਉਸ ਵਿੱਚ ਵਿਧਾਇਕ Sukhpal Singh Khaira ਦੀ ਮੁੜ ਤੋਂ ਗ੍ਰਿਫਤਾਰੀ ਪਾਉਣ ਦੇ ਲਈ ਪੁਲਿਸ ਨਾਭੇ ਪਹੁੰਚੀ, ਪਰ ਇਸ ਦੌਰਾਨ ਨਾਭਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਫਿਰ ਟ੍ਰਾਂਜ਼ਿਟ ਰਿਮਾਂਡ ਮਿਲਿਆ। ਟ੍ਰਾਂਜ਼ਿਟ ਰਿਮਾਂਡ ਮਿਲਣ ਮਗਰੋਂ ਕਪੂਰਥਲਾ ਲੈ ਕੇ ਪਹੁੰਚੀ ਪੁਲਿਸ ਤੇ ਹੁਣ ਕਪੂਰਥਲਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਪੇਸ਼ੀ ਤੋਂ ਪਹਿਲਾਂ ਮੈਡੀਕਲ ਕਰਵਾਉਣ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਪੁਲਿਸ Sukhpal Singh Khaira ਨੂੰ ਮੈਡੀਕਲ ਕਰਵਾਉਣ ਦੇ ਲਈ ਲੈ ਕੇ ਆਉਂਦੀ ਹੈ। ਇਸ ਦੌਰਾਨ ਹਸਪਤਾਲ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ Sukhpal khaira ਦੇ ਸਮਰਥਕ ਵੀ ਪਹੁੰਚਦੇ ਨੇ, ਮੀਡੀਆ ਪਹੁੰਚਦੀ ਹੈ, ਪਰ Sukhpal Singh Khaira ਨੇ ਕੁਝ ਵੀ ਬੋਲਣ ਤੋਂ, ਕੁਝ ਵੀ ਬਿਆਨ ਦੇਣ ਤੋਂ ਇਨਕਾਰ ਕਰ ਦਿੱਤਾ। ਤਾਂ ਇਹ ਤਸਵੀਰਾਂ Sukhpal Singh Khaira ਦੀਆਂ ਨੇ, ਜਿੱਥੇ ਪੇਸ਼ੀ ਤੋਂ ਪਹਿਲਾਂ Sukhpal Singh Khaira ਨੂੰ ਮੈਡੀਕਲ ਜਾਂਚ ਦੇ ਲਈ ਹਸਪਤਾਲ ਲਿਆਂਦਾ ਗਿਆ।